ਗਉੜੀ ਬਾਵਨ ਅਖਰੀ ਸ਼ਲੋਕ। ਹਉ ਹਉ ਕਰਤ ਬਿਹਾਨੀਆਂ ਸਾਕਤ ਮੁਗਧ ਅਜਾਨ, ਰੜਕ ਮੂਏ ਜਿਉ ਤ੍ਰਿੰਖਾ ਵਤ ਨਾਨਕ ਕਿਰਤ ਕਮਾਵੇ। ਇਹੋ ਜਿਹੀ ਕਿਰਤ ਕਮਾਉਂਦੇ ਨੇ, ਕਹਿੰਦੇ ਭਾਈ ਜਿਵੇਂ ਪਿਆਸਾ ਤੜਫਦਾ ਵਾ, ਐ ਮਾਇਆ ਕਰਕੇ ਭਟਕਦੇ ਰਹਿੰਦੇ ਨੇ, ਤ੍ਰਿਸ਼ਨਾ ਨਹੀਂ ਜਾਂਦੀ। ਸੁਖਮਨੀ ਸਾਹਿਬ ਪਤਾ ਨਹੀਂ ਕਿੰਨੀ ਕੀ ਰੋਜ਼ ਕਰਦੇ ਨੇ। ਪਹਿਲੀ ਅਸ਼ਟਪਦੀ ਸਤਿਗੁਰਾਂ ਨੇ ਆਪਾਂ ਨੂੰ ਸਮਝਾਇਆ, ਪ੍ਰਭ ਕੇ ਸਿਮਰਨ ਤ੍ਰਿਸ਼ਨਾ ਬੂਝੇ, ਪ੍ਰਭ ਕੇ ਸਿਮਰਨ ਸਭ ਕੇ ਸੂਝੇ, ਪ੍ਰਭ ਕੇ ਸਿਮਰਨ ਗਰਭ ਨਾ ਬਸੇ। ਪਰ ਅਸੀਂ ਸੁਣਦੇ ਹੀ ਨਹੀਂ ਹੈਗੇ, ਪੜ੍ਹ ਕੇ ਨਿਕਲ ਜਾਂਦੇ ਹਾਂ। ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹੇ ਮਿਟਾਓ। ਸਮਝ ਸਮਝ ਕੇ ਕਲੇਸ਼ ਮਿਟਾਉਣੇ ਸੀ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਇ ਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ। ਗੁਰਦੇਵ ਅਰਦਾਸ ਕਰਨੀ ਸੀ, ਦਾਤਾ ਰਹਿਮਤ ਕਰੋ, ਇਹ ਵਿਕਾਰਾਂ ਤੋਂ ਸਾਡਾ ਖਹਿੜਾ ਛੁੱਟ ਜਾਵੇ, ਅਸੀਂ ਵੀ ਆਪਦੇ ਘਰ ਪਹੁੰਚੀਏ ਆਤਮਾ ਕਰਕੇ। ਸਰੀਰ ਤਾਂ ਛੱਡਣਾ ਪੈਣਾ ਭਾਈ ਆਪਾਂ ਨੂੰ ਸਾਰਿਆਂ ਨੂੰ। ਸਾਡਾ ਜਾਣ ਨੂੰ ਜੀ ਨਹੀਂ ਕਰਦਾ ਤਾਂ ਕੀ ਹੋਇਆ, ਇਹ ਮ੍ਰਿਤ ਲੋਕ ਹੈ, ਇੱਥੇ ਸਾਰਾ ਕੁਛ ਭਾਲੀ ਜਾਂਦੇ ਹਾਂ। ਮਰਨ ਲਿਖਾਏ ਮੰਡਲ ਮੇ ਆਏ, ਲਿਖਾ ਕੇ ਆਏ, ਜਾਣਾ ਹੀ ਪੈਣਾ ਵਾ। ਆਓ ਸਾਰੇ ਮਿਲ ਕੇ ਰੱਬੀ ਬਾਣੀ ਨਾਲ ਜੁੜੀਏ।